ਦਰਸ਼ਕੋ, ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਤੇ ਪੰਜਾਬ ਪੁਲਿਸ ਦੀ ਆੜ ਹੇਠ school ਵਿੱਚ ਵੀ ਸ਼ਰੇਆਮ ਗੁੰਡਾਗਰਦੀ ਕੀਤੀ ਜਾਂਦੀ ਹੈ। ਮਾਮਲਾ ਪ੍ਰਾਇਮਰੀ ਸਕੂਲ ਰਿਹਾਣਾ ਜੱਟਾਂ ਤਹਿਸੀਲ ਫਗਵਾੜਾ ਜਿਲ੍ਹਾ ਕਪੂਰਥਲਾ ਦਾ ਹੈ, ਜਿੱਥੇ ਸਰਕਾਰੀ school ਦੇ ਹੈੱਡ ਟੀਚਰ ਪਰਮਜੀਤ ਕੌਰ ਦੇ school ਦੇ ਹੀ ਟੀਚਰ ਲਕਸ਼ਮੀ ਦੇਵੀ ਵੱਲੋਂ ਥੱਪੜ ਮਾਰਨ ਦਾ ਮਾਮਲਾ ਸਾਹਮਣੇ ਆਇਆ ਅਤੇ ਲਕਸ਼ਮੀ ਦੇਵੀ ਦਾ ਪਤੀ ਰਾਮਦਾਸ ਏ ਐਸ ਆਈ ਜੋ ਜਲੰਧਰ ਤੋਂ ਆਪਣੀ ਡਿਊਟੀ ਛੱਡ ਕੇ school ਦੇ ਟੀਚਰਾਂ ਨੂੰ ਨਜਾਇਜ਼ ਤੌਰ ਤੇ ਧਮਕਾ ਕੇ ਗਿਆ ਕਿ ਜੇਕਰ ਮੇਰੀ ਪਤਨੀ ਖਿਲਾਫ ਕਿਸੇ ਨੇ ਬਿਆਨ ਦਿੱਤੇ ਤਾਂ ਨਜਾਇਜ਼ ਪਰਚਾ ਪਾ ਕੇ ਅੰਦਰ ਕਰ ਦੇਵਾਂਗਾ। ਪੀੜਤ ਪਰਮਜੀਤ ਕੌਰ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਕਥਿਤ ਤੌਰ ਤੇ ਬਾਕੀ ਟੀਚਰਾਂ ਨੂੰ ਅਤੇ ਬੱਚਿਆਂ ਨੂੰ ਮਾਨਸਿਕ ਤੌਰ ਤੇ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਹੋਰ ਵੀ ਬਹੁਤ ਸ਼ਿਕਾਇਤਾਂ ਕਾਫੀ ਲੰਬੇ ਸਮੇਂ ਤੋਂ ਸਿੱਖਿਆ ਵਿਭਾਗ ਦੀ ਨਜ਼ਰ ਵਿੱਚ ਹਨ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਪੀੜਤ ਵੱਲੋਂ ਦੋਸ਼ੀਆਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ। Bureau reports, Doaba Times, Happy Kaur, Phagwara.
ਨਹੀਂ ਭਾਜੀ, ਇਹਨਾਂ ਦਾ ਮਾਹੌਲ ਹੀ
ਦੇਖੋ, ਚੁਗਲੀ ਚੁਗਲੀ ਨੇ ਮਾਹੌਲ ਖਰਾਬ ਕੀਤਾ ਹੋਇਆ।
ਨਹੀਂ। ਹੁਣ ਰਣਜੀਤ ਸਾਹਿਬ ਜੀ ਦਾ ਫੋਨ ਉਹਨਾਂ ਕੋਲੋਂ, ਮੈਡਮ ਨੇ ਫੋਨ ਖੋਇਆ ਸੀ, ਉਹਨਾਂ ਦੇ ਹੱਥ 'ਚ ਫੋਨ ਵੀ ਇਹ ਰਿਕਾਰਡਿੰਗ ਨਾ ਕਰਦੇ, ਕਿਉਂਕਿ ਉਹਨੂੰ ਬਾਅਦ 'ਚ ਬੋਲਣਾ ਆ ਐਂਡ ਦੀ ਗੱਲ ਆ। ਉਹਦੇ ਕੋਲ ਏਦਾਂ ਦੇ ਹੱਥ 'ਚ ਫੋਨ ਨਾ, ਫੋਨ ਖੋਹ ਕੇ ਪਹਿਲਾਂ ਏਦਾਂ ਕੋਲ ਰੱਖ ਲੈਣਾ ਵੀ ਕਿਤੇ ਇਹ ਰਿਕਾਰਡਿੰਗ ਨਾ ਕਰ। ਨਹੀਂ, ਕਿੰਨਾ ਉਹ ਹਾਈ ਲੈਵਲ ਤੇ ਕਿੰਨਾ
ਹੋਇਆ, ਬਿਲਕੁਲ ਹੋਇਆ, ਕੋਈ ਚੱਕਰ ਕੋਈ ਨਹੀਂ ਕਰਦੀ।
ਨਹੀਂ, ਇਹ ਕਿਤੇ ਬੱਚਿਆਂ ਨੂੰ ਪੇਪਰ ਕਰਵਾ
ਹਾਂਜੀ ਮੈਡਮ, ਦੱਸੋ ਆਪਣਾ ਕੀ ਹੋਇਆ ਅੱਜ school ਦੇ ਵਿੱਚ?
ਭਾਜੀ, ਮੈਂ ਸਾਢੇ ਬਾਰਾਂ ਤੋਂ ਪਹਿਲੇ ਪੱਚੀ ਕੁ ਦਾ ਟਾਈਮ ਸੀ ਤੇ ਲਕਸ਼ਮੀ ਮੈਡਮ ਕਲਾਸ ਦੇ ਬਾਹਰ ਆ ਗਏ, ਮੈਨੂੰ ਕਹਿਣ ਲੱਗ ਗਏ, ਬਾਹਰ ਨਿਕਲ, ਕਲਾਸ ਤੋਂ ਬਾਹਰ ਨਿਕਲ।
ਜੀ।
ਤੇ ਮੈਂ ਬਾਹਰ ਆਈ ਹਾਂ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਗਏ ਮੈਨੂੰ, ਤੇ ਮੈਂ ਕੁਝ ਬੋਲੀ ਨਹੀਂ ਹੈ। ਤੇ ਉਹਨਾਂ ਨੇ ਆਪਣਾ ਫੋਨ ਫੜਿਆ ਹੋਇਆ ਸੀ ਹੱਥ 'ਚ ਔਰ ਫੋਨ ਮੇਰੇ ਇੰਨਾ ਜ਼ੋਰ ਨਾਲ ਸਿਰ ਦੇ ਵਿੱਚ ਮਾਰਿਆ ਵੀ ਮੈਨੂੰ ਪਤਾ ਹੀ ਨਹੀਂ ਕੀ ਹੋ ਗਿਆ। ਔਰ ਮੇਰੇ ਇੱਥੇ ਥੱਪੜ ਮਾਰਿਆ ਮੂੰਹ ਦੇ ਉੱਤੇ, ਆਹ ਸਾਰੇ ਨਿਸ਼ਾਨ ਮੇਰੇ ਪੈ ਗਏ ਇੱਥੇ।
ਅਤੇ ਉਸ ਤੋਂ ਬਾਅਦ ਹੋਰ ਕੌਣ ਆਏ school ਦੇ ਵਿੱਚ ਤੁਹਾਨੂੰ?
school ਦੇ ਵਿੱਚ ਜਦੋਂ ਮੈਂ ਛੁੱਟੀ ਲੈ ਕੇ ਆ ਗਈ ਹਾਂ, ਕਿਉਂਕਿ ਮੇਰੀ ਹਾਲਤ ਬਹੁਤ ਖਰਾਬ ਹੋ ਗਈ ਸੀ, ਮੇਰਾ ਬੀ ਪੀ ਬਹੁਤ ਲੋ ਹੋ ਗਿਆ ਸੀ, ਤੇ ਮੈਂ ਛੁੱਟੀ ਲੈ ਕੇ ਘਰੋਂ ਵਾਪਸ ਆ ਗਈ ਹਾਂ।
ਜੀ।
ਤੇ ਉਸ ਤੋਂ ਬਾਅਦ ਉਹਦੇ ਹਸਬੈਂਡ ਰਾਮਦਾਸ ਤੇ ਅ, ਦਲਜੀਤ ਸੈਣੀ, ਅ, ਦਲਜੀਤ ਸਿੰਘ ਮੀਰਾਪੁਰ ਸ- ਅ, school ਦੇ ਟੀਚਰ।
ਜੀ। ਤੁਹਾਡੇ school ਦਾ ਟੀਚਰ ਹੈ ਉਹ?
ਨਹੀਂ ਸਰ, ਉਹ ਸਾਡੇ school ਦੇ ਟੀਚਰ ਨਹੀਂ ਹੈ।
ਅਕਸਰ ਉਹ ਆਪਣਾ school ਛੱਡ ਕੇ ਸਾਡੇ school ਦੇ ਵਿੱਚ ਉਹਨਾਂ ਦੀ ਇਨਵੋਲਵੇਸ਼ਨ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇੰਟਰਫੇਰੈਂਸ ਆ।
ਠੀਕ ਹੈ।
ਅਸੀਂ ਤਾਂ ਆਪ ਖੁਦ ਉਹਨਾਂ ਕੋਲ ਤੰਗ ਆਏ ਹੋਏ ਆ।
ਠੀਕ ਹੈ। ਹਾਂਜੀ, ਤੁਹਾਡੇ ਵੀ ਬੱਚੇ ਪੜ੍ਹਦੇ ਵਾ?
हाँ जी, हाँ जी, मेरे भी बच्चे पढ़ते हैं। ਅੱਗੇ ਮਾਰੀ ਸੀ, ਮੈਂ ਗਈ ਸੀ उसके घर ਦੱਸਣੇ, ਬੋਲਦੇ ਆ ਫਿਰ उसका घर वाला फोटो दिखाने लग गया। पुलिस वाला बोलता है कि देखते हैं। मैं बोली कि नहीं, मैं अगर वीडियो बना के डाल दूंगी तो फिर अ, तुम्हारा नौकरी भी चल जाऊगा। ਇੱਦਾਂ ਫਿਰ ਮੈਨੂੰ ਧਮਕੀ ਦਿੰਦੇ ਸੀ।
ਧਮਕੀਆਂ ਦਿੰਦਾ ਤੁਹਾਨੂੰ ਪੁਲਿਸ ਦੀਆਂ ਉਹ?
ਹਾਂਜੀ।
ਕੀ ਬੋਲਦਾ ਆ?
ਬੋਲਦੇ हैं, ਦਿਖਾਉਂਦੇ ਸੀ ਫੋਟੋ ਕੀ ਮਤਲਬ ਦੇਖ ਲਓ ਇਹ ਫੋਟੋਆਂ हमके ਬਹੁਤ ਦੇਖੀਆਂ ਮੈਂ ਸਕੂਲੇ।
ਓਕੇ।
ਹਾਂਜੀ।
ਦਿੱਤੀ। ਜਦੋਂ ਮੈਂ ਬਾਹਰ ਆਈ ਹਾਂ, ਮੈਂ ਆਪਣਾ ਕੈਮਰਾ ਔਨ ਕੀਤਾ। ਮੈਂ ਕਿਹਾ, ਮੈਡਮ, ਤੁਸੀਂ ਗਲਤ ਕਿਉਂ ਬੋਲਦੇ ਪਏ ਹੋ? ਉਹਨਾਂ ਨੇ ਆਪਣਾ ਇੱਧਰੋਂ ਆ ਕੇ ਮੇਰੇ ਫੋਨ ਸਿਰ 'ਚ ਮਾਰਿਆ ਅਤੇ ਨਾਲੇ ਚਪੇੜਾਂ ਮਾਰੀਆਂ ਮੂੰਹ ਦੇ ਉੱਤੇ।
ਕਿਹਨੇ ਮਾਰੀ ਤੁਹਾਡੇ?
ਲਕਸ਼ਮੀ ਮੈਡਮ ਨੇ, ਜਿਹੜੇ ਇੰਚਾਰਜ school ਦੇ।
ਉਹ ਲੇਕਿਨ ਉਹ ਦਿਲ 'ਚ ਇਹ ਕਿਉਂ ਆ ਵੀ ਤੁਸੀਂ ਇੱਥੋਂ ਚਲੇ ਜਾਓ? ਕੀ ਮਤਲਬ ਵਜ੍ਹਾ ਕੀ ਹੈ?
ਉਹ ਪਹਿਲੇ ਇੰਚਾਰਜ, ਆਫੀਸ਼ੀਏਟਿੰਗ ਇੰਚਾਰਜ ਸੀ school ਦੇ, ਪਰ ਹੁਣ ਮੈਂ ਮਤਲਬ ਆਪਣੀ ਪੋਸਟ ਦੇ ਉੱਤੇ ਆਈ ਹਾਂ, ਹੈਡ ਟੀਚਰ ਦੀ ਪੋਸਟ 'ਤੇ, ਔਰ ਮੈਨੂੰ ਬਹੁਤ ਦੇਰ ਦੇ ਟੋਰਚਰ ਕਰਦੇ ਪਏ।
ਕਿੱਥੇ ਲੱਗੇ ਹੋ ਤੁਸੀਂ ਇਸ ਵੇਲੇ?
ਮੈਂ ਪ੍ਰਾਇਮਰੀ school ਰਿਹਾਣਾ ਜੱਟਾਂ, ਸਰਕਾਰੀ ਪ੍ਰਾਇਮਰੀ school ਰਿਹਾਣਾ ਜੱਟਾਂ।
ਰਿਹਾਣੇ ਜੱਟਾਂ ਦੇ ਆ।
ਹਾਂਜੀ ਹਾਂਜੀ।
ਉਹ ਉਹ ਵੀ ਉੱਥੇ ਨੌਕਰੀ ਕਰਦੇ ਆ?
ਹਾਂਜੀ, ਉਹ ਉੱਥੋਂ ਦੇ ਰਹਿਣ ਵਾਲੇ ਆ। ਉਹਨਾਂ ਦੇ ਹਸਬੈਂਡ ਰਾਮਦਾ ਰਾਮਦਾਸ ਜਿਹੜੇ ਆ, ਉਹ ਪੰਜਾਬ ਪੁਲਿਸ ਦੇ ਵਿੱਚ। ਉਹ ਵੀ ਜਦੋਂ ਵੀ ਮਿਲਦੇ ਆ, ਵੀ ਜਦ ਰਸਤੇ 'ਤੇ ਵੀ ਮਿਲਦੇ ਆ, ਉਹ ਮੈਨੂੰ ਧਮਕੀ ਦਿੰਦੇ ਆ, ਕਹਿੰਦੇ ਮੈਡਮ, ਤੁਸੀਂ ਚਲੇ ਜਾਓ ਇੱਥੋਂ, ਨਹੀਂ ਤਾਂ ਤੁਹਾਡਾ ਬੁਰਾ ਹਸ਼ਰ ਕੀਤਾ ਜਾਊਗਾ।
ਲੇਕਿਨ ਤੁਹਾਨੂੰ ਉਹ ਜਿਹੜੇ ਹ- ਮਤਲਬ ਧਮਕੀ ਤੁਹਾਨੂੰ ਦੇ ਰਹੇ ਆ?
ਮੈਨੂੰ ਧਮਕੀ ਦੇ ਰਿਹਾ ਕਿ ਮੇਰੀ ਵਾਈਫ ਇੱਥੇ ਇੰਚਾਰਜ ਸੀ, ਤੁਸੀਂ ਕਿਉਂ ਆਏ ਆ school ਦੇ ਵਿੱਚ? ਔਰ ਮੈਂ
ਤੁਸੀਂ ਕਹਿਣਾ ਸੀ ਵੀ ਸਾਰੀ ਸਰਕਾਰ ਨੂੰ ਪੁੱਛੋ।
ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਅੱਜ ਉਹਨਾਂ ਨੇ ਫਿਜ਼ੀਕਲ ਅਟੈਕ ਮੇਰੇ ਉੱਤੇ ਕੀਤਾ। ਆਂਗਣਵਾੜੀ ਵਰਕਰ ਕ੍ਰਿਸ਼ਨਾ ਕੁਮਾਰੀ ਸਾਡੇ ਨਾਲ ਸੀ, ਹੈ ਪਰਮਜੀਤ ਪਰਮਜੀਤ ਕੁੱਕ ਅਤੇ ਇੱਕ ਬਲਜੀਤ ਕੌਰ ਟੀਚਰ, ਉਹ ਦੌੜੇ ਆਏ ਅਤੇ ਦੌੜੇ ਆਇਆ, ਉਹਨਾਂ ਨੇ ਮੈਨੂੰ ਛਡਾਇਆ, ਨਹੀਂ ਤਾਂ ਮੇਰੇ ਉਹਨੇ ਇੱਦਾਂ ਕੱਪੜੇ ਖਿੱਚ ਦਿੱਤੇ, ਬਾਲ ਖਿੱਚ ਦਿੱਤੇ ਮੇਰੇ ਔਰ ਮੇਰੇ ਥੱਪੜ ਮਾਰੇ ਔਰ ਫੋਨ ਮੇਰੇ ਸਿਰ ਦੇ ਵਿੱਚ ਮਾਰਿਆ ਔਰ ਸਿਰ ਮੇਰਾ ਬਹੁਤ ਜ਼ਿਆਦਾ ਦਰਦ ਕਰਦਾ। ਪਲੀਜ਼ ਵੀ ਮੈਨੂੰ ਮੈਨੂੰ ਪ੍ਰੋਟੈਕਸ਼ਨ ਕੀਤਾ ਜਾਵੇ ਪਲੀਜ਼।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ ਕਿ ਜੇ ਅੱਜ ਉਹ ਮੇਰੇ ਨਾਲ ਫਿਜ਼ੀਕਲ ਅਟੈਕ ਕਰਦੇ ਪਏ ਆ, ਉਹ ਕਿਸੇ ਨਾਲ ਕੁਛ ਵੀ ਕਰ ਸਕਦੇ ਆ। ਹੁਣ ਵੀ ਉਹ school ਦੇ ਵਿੱਚ ਚਾਰ ਪੰਜ ਅਪ ਬੰਦੇ ਲੈ ਕੇ, ਉਹਨਾਂ ਦੇ ਹਸਬੈਂਡ ਜਿਹੜੇ ਉਹ school ਦੇ ਵਿੱਚ ਬੈਠੇ ਹੋਏ ਆ, ਔਰ ਬਲਜੀਤ ਮੈਡਮ ਜਿਹੜੇ ਉੱਥੋਂ ਦੇ ਆ, ਉਹਨਾਂ ਨੂੰ ਧਮਕੀਆਂ ਦੇ ਰਹੇ ਆ ਕਿ ਜੇ ਤੁਸੀਂ ਕੁਛ ਕੀਤਾ ਤਾਂ ਤੁਹਾਨੂੰ ਦੋਨਾਂ ਨੂੰ ਛੱਡਣਾ ਨਹੀਂ ਹੈ। ਔਰ ਮੇਰੇ ਹਸਬੈਂਡ ਨੂੰ ਵੀ ਨਾਲ ਟੌਰਚਰ ਕਰਦੇ ਪਏ। ਕਮਲ ਕੁਮਾਰ ਮੇਰੇ ਹਸਬੈਂਡ ਆ, ਹੁਸ਼ਿਆਰਪੁਰ ਚੌਂਕ school ਦੇ ਵਿੱਚ ਪੜ੍ਹਾਉਂਦੇ ਆ। ਉਹ ਉਹਨਾਂ ਨੂੰ ਵੀ ਨਾਲ ਟੌਰਚਰ ਕਰਦੇ ਪਏ ਆ ਕਿ ਨਾ ਪਰਮਜੀਤ ਨੂੰ ਛੱਡਣਾ ਅਤੇ ਨਾ ਕਮਲ ਨੂੰ ਛੱਡਣਾ।
ਨਹੀਂ, ਇੰਨੀ ਦੁਸ਼ਮਣੀ ਕਾਹਤੋਂ ਪੈ ਗਈ, ਕਿਸ ਗੱਲ ਤੋਂ?
ਉਹ ਸਰ, ਮੈਨੂੰ ਤਾਂ ਪਤਾ ਨਹੀਂ, ਕਿਉਂਕਿ ਮੈਂ ਪਹਿਲੇ ਇਹਨਾਂ ਨੂੰ ਜਾਣਦੀ ਨਹੀਂ ਸੀ। ਮੈਂ ਜਦੋਂ ਦਾ ਜੁਆਇਨ ਕੀਤਾ, ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦੇ ਪਏ ਆ school ਦੇ ਵਿੱਚ ਵੀ ਮੈਂ ਇੱਥੋਂ ਚਲੇ ਜਾਵਾਂ। ਮੈਂ ਆਪਣੀ ਦਰਖਾਸਤ ਡੀ ਓ ਆਫਿਸ ਤੱਕ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ। ਬਲਜੀਤ ਮੈਡਮ ਜਿਹੜੇ ਆ, ਉਹਨਾਂ ਨੇ ਉਹਨਾਂ ਨਾਲ ਵੀ ਗਾਲੀ ਗਲੋਚ ਕਰਦੇ ਆ। ਬੱਚਿਆਂ ਦੀਆਂ ਨਜਾਇਜ਼ ਵੀਡੀਓਜ਼ ਬਣਾਈਆਂ ਜਾਂਦੀਆਂ, ਜਿਹਦੇ ਨਾਲ ਬੱਚੇ school ਨਹੀਂ ਆਉਂਦੇ। ਉਹਨਾਂ ਦੀ ਕਲਾਸ ਦੇ ਫਿਫਟੀ ਪਰਸੈਂਟ ਬੱਚੇ school ਦੇ ਵਿੱਚ ਨਹੀਂ ਆਉਂਦੇ।
ਇਹ ਵੀਡੀਓ ਕਿਸ ਤਰ੍ਹਾਂ ਮਤਲਬ ਕਹਿ ਸਕਦੇ ਆਪਾਂ?
ਵੀ ਬੱਚਿਆਂ ਨੂੰ ਪਹਿਲੇ ਮਾਰਿਆ ਕੁੱਟਿਆ ਜਾਂਦਾ, ਉਹ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਵੀ ਘਰ ਜਾ ਕੇ ਨਾ ਦੱਸਣ।
ਜੇ ਤੁਸੀਂ ਦੱਸੋਗੇ ਤੇ ਆਪਣੇ ਹਸਬੈਂਡ ਨੂੰ ਉਹਨਾਂ ਦੇ ਘਰ ਭੇਜ ਦਿੰਦੇ ਆ, ਉਹਨਾਂ ਨੂੰ ਘਰ ਉਹਨਾਂ ਦੇ ਘਰ ਭੇਜ ਦਿੰਦੇ ਡਰਾ ਡਰਾਉਣ ਧਮਕਾਉਣ ਲਈ ਪੇਰੈਂਟਸ ਨੂੰ, ਅਤੇ ਪੇਰੈਂਟਸ ਡਰਦੇ ਹੋਏ school ਦੇ ਵਿੱਚ ਨਹੀਂ ਆਉਂਦੇ।
ਠੀਕ ਹੈ। ਠੀਕ। ਠੀਕ ਹੈ, ਕਿਹੜਾ ਪਿੰਡ ਤੁਹਾਡਾ?
ਮੈਂ ਮੈਂ ਫਗਵਾੜੇ ਤੋਂ ਹਾਂ ਸਰ।
ਖਾਸ ਪਿੰਡ ਕਿਹੜਾ ਮੁਹੱਲਾ ਜੀ ਤੁਹਾਡਾ?
ਮੈਂ ਗਰੀਨ ਪਾਰਕ, ਗਲੀ ਨੰਬਰ ਤਿੰਨ, ਮੇਰਾ ਇੱਥੇ ਫਗਵਾੜਾ ਹੀ।
ਠੀਕ ਹੈ ਜੀ।